ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ 25-30 ਨਗ ਬੈੜਾਂ ਦੇ ਇੱਥੇ ਵੀਰ ਕੋਲ ਦਿਖਾਵਾਂਗੇ। ਜਰਸੀ, HF, ਗਰਲੈਂਡੋ ਆਦਿ ਹਰ ਇੱਕ ਪ੍ਰਕਾਰ ਦੇ ਵੀਰ ਕੋਲੇ ਬੈੜਾਂ ਹਾਜ਼ਰ ਆ। ਆਓ ਅੱਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ।
ਮੋਬਾਈਲ ਨੰਬਰ ਜੀ।
9430801956।
ਅੱਜ ਆਪਾਂ 10 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ।
ਆਪਣੇ ਕੋਲੇ ਅੱਜ 7 ਗਾਵਾਂ ਸੇਲ ਹੋ ਗਈਆਂ, ਚਲੀਆਂ ਗਈਆਂ। ਤੋਂ ਪਹਿਲਾਂ ਆਪਣੇ ਕੋਲੇ ਜਿਹੜੇ ਟੋਟਲ ਨੇ, ਚਾਹੇ ਕੋਈ ਗਿਣਤੀ ਮਾਰ ਲਿਆ ਕੇ ਸਵੇਰੇ, ਇਸ ਟਾਈਮ ਮੰਨ ਕੇ 28 ਜਾਨਵਰ।
ਠੀਕ ਹੈ। 28 ਨਗ, ਜ਼ਿਆਦਾਤਰ HF ਆ ਗਈਆਂ।
ਹਾਂਜੀ ਬਾਈ, 14 ਗਾਵਾਂ ਸੂਈਆਂ ਨੇ ਨਾ, 13 ਸੂਈਆਂ ਹੋਈਆਂ ਨੇ, 14 ਗੱਭਣਾਂ ਨੇ।
ਠੀਕ ਹੈ। ਠੀਕ ਹੈ।
ਹਾਂਜੀ,
ਤੇ ਕਹਿੰਦਾ ਆਪਾਂ ਬਾਇਓਡਾਟਾ ਹੈਗਾ ਆਪਣੇ ਕੋਲ?
ਬਾਇਓਡਾਟਾ ਜਿਹੜੀ ਦਾ ਮਿਲਿਆ ਹੋਇਆ ਵੀਰੇ ਉਹ ਦੇ ਦਿਆਂਗੇ। ਵੈਸੇ ਆਪਾਂ ਬਾਈ ਯਕੀਨ ਨਹੀਂ ਕਰਦੇ, ਆਪਣੇ ਕੋਲੇ ਬਹੁਤ ਭਰਾ ਆਉਂਦੇ ਨੇ, ਆਪਾਂ ਉਹਨਾਂ ਨੂੰ ਵੀ ਇਹੀ ਗੱਲ ਕਹਿੰਦੇ ਹੁੰਦੇ ਆ ਵੀ ਚਲੋ ਅਗਲਾ ਬਾਈ ਅੱਜ ਕੱਲ੍ਹ ਥੋੜਾ ਜਿਹਾ ਦੂਜੇ ਲੋਟ ਵੱਧ ਕੰਮ ਚੱਲਦਾ।
ਠੀਕ ਹੈ।
ਉਹ ਜੀ ਜਿਹੜੀ ਡਿਟੇਲ ਆਪਾਂ ਨੂੰ ਮਿਲ ਗਈ ਉਹਦੀ ਲੈ ਲੈਣੀ। ਵੈਸੇ ਆਪਾਂ ਤਾਂ ਵੀ ਆਪਣੇ ਸੋਚ ਕੇ ਬਰੀਡ ਸੋਚ ਕੇ ਲੈਣੀ।
ਕਿਉਂਕਿ ਥੋਕ ਦਾ ਕੰਮ ਆ, ਨਾ ਤਾਂ ਇਹਨੇ ਯਾਦ ਰਹਿੰਦਾ ਕੰਮ।
ਨਹੀਂ ਨਹੀਂ, ਬਾਕੀ ਹੋਰ ਆ ਬਾਈ, ਆਪਾਂ ਤਾਂ ਇਹ ਸੋਚ ਕੇ ਲੈਣੇ ਨੇ ਵੀ ਬਰੀਡ ਵਾਲੀ ਹੈਗੀ ਆ, ਅੱਗੇ ਦੁੱਧ ਦੇ ਦੂ, ਅੱਗੇ ਵਧੀਆ ਕੱਲ ਨੂੰ ਬੱਚੇ ਵਧੀਆ ਦੇ ਦੂ, ਬਸ ਸਭ ਤੋਂ ਵੱਡੀ ਗੱਲ।
ਗੱਲ ਖਤਮ।
ਹਾਂਜੀ, ਦੂਜਾ ਸੂਆ ਵੈੜ ਸੂਗੀ ਬਾਈ ਢਿੱਲੋਂ, ਵੀ ਐਵੇਂ ਨਹੀਂ ਆਪਾਂ ਕਹਿੰਦੇ ਬਾਈ 50 ਦੂ 40 ਦੂ, ਜਿੰਨਾ ਦੁੱਧ ਦੇਣ ਵਾਲੀ ਆ।
ਪਹਿਲਾ ਨੰਬਰ ਜਿਹੜੀ ਦੇਖਦੇ ਆ ਕਿਹੜਾ ਸੂਆ? ਠੀਕ ਹੈ। ਠੀਕ ਹੈ।
ਮੰਨ ਕੇ 25 ਤੋਂ 30 ਕਿਲੋ ਦੁੱਧ ਆ, 35 ਕਿਲੋ ਦੁੱਧ ਵਾਲੀਆਂ ਗਾਵਾਂ ਆਪਣੇ ਕੋਲੇ ਨਾਰਮਲ ਖੜੀਆਂ ਨੇ, ਪਰ ਆਪਾਂ ਅੱਜ ਤੱਕ ਕਦੇ ਨਹੀਂ ਕਿਸੇ ਨੂੰ ਕਿ ਆਪਾਂ ਕਹਿੰਦੇ ਬਾਈ 25 ਪਲੱਸ ਹੀ ਮੰਨ ਕੇ ਲੈ ਜਾ।
ਜਾਇਜ਼ ਗੱਲ ਆ।
ਸਾਰੀਆਂ ਹੱਥੀ ਚਵਾਈ ਵਾਲੀਆਂ ਗਾਵਾਂ ਨੇ, ਬਹੁਤ ਵਧੀਆ ਵੈੜ ਆ ਆਈ ਓਏ।
ਠੀਕ ਹੈ।
ਤੇ ਦੂਜਾ ਸੂਆ ਸੂਗੀ, ਹਲੇ 5-4 ਦਿਨ ਕੱਢ ਜੂ ਕਰਮ ਵਾਲੀ।
ਦੂਜਾ ਸੂਆ ਸੂ ਰਹੀ ਹੈ ਹਨਾ? ਠੀਕ ਹੈ।
ਤੇ ਬਾਕੀ ਆਪਾਂ ਦੱਸ ਦਿੰਦੇ ਬਾਈ ਕੱਲੇ ਕੱਲੇ ਜਾਨਵਰ ਦਾ ਕੀ ਉਹ ਕਰਾਂਗੇ। ਜੇ ਕਿਸੇ ਨੇ ਲਾਟ ਬਣਾ ਕੇ 4 ਤੋਂ 8 ਗਾਵਾਂ ਲੈਣੀਆਂ ਨੇ ਤਾਂ 1,10,000 ਦਾ ਪਰ ਐਨੀਮਲ ਵਿੱਚ ਵੀਰ ਸਮਝ ਜਾਂਦੇ ਨੇ, ਦੂਜੇ ਲੋਟ ਲਾਟ ਬਣਾ ਕੇ ਦੇ ਦਾਂਗੇ।
ਠੀਕ ਹੈ। ਠੀਕ ਹੈ।
4 ਗਾਵਾਂ ਦਾ ਲੈਣਾ, 6 ਦਾ ਲੈਣਾ, 8 ਦਾ ਲੈਣਾ।
ਚਾਰ ਗਾਵਾਂ 4.40 ਦੇ ਦੇ ਦਾਂਗੇ।
ਹਾਂ, ਤੇ ਦੂਜੇ ਨੰਬਰ ਤੇ ਉਹ ਵੀ ਸਾਰੀਆਂ 30 ਪਲੱਸ ਵਾਲੀਆਂ, ਇਹ ਨਹੀਂ ਵੀ 20 20 22 ਕਿਲੋ ਵਾਲੀ ਨਹੀਂ।
ਠੀਕ ਹੈ।
ਤੇ ਬਾਕੀ ਜੇ ਕਿਸੇ ਨੇ 20 ਤੋਂ 22 23 ਕਿਲੋ ਵਾਲਾ ਲਾਟ ਲੈਣਾ 4 ਗਾਵਾਂ ਦਾ, ਤਾਂ ਉਹ ਬਾਈ 85 ਤੋਂ 90,000 ਦਾ ਬਣਾ ਕੇ ਦੇ ਦਾਂਗੇ, ਉਹ ਵੀ ਮਿਲ ਜੂ।
ਠੀਕ ਹੈ। ਉਹ ਵੀ ਮਿਲ ਜੂਗਾ। ਠੀਕ ਹੈ।
ਸਭ ਤੋਂ ਵੱਡੀ ਗੱਲ ਇਹ ਹੈ ਢਿੱਲੋਂ ਵੀ ਆਪਣੇ ਕੋਲੇ ਟੋਟਲ ਜਾਨਵਰ, ਜੇ ਤਾਂ ਕੋਈ ਕੱਚਾ ਜਾਨਵਰ ਰਹਿ ਜੇ ਪਿਛਲੀ ਵੀਡੀਓ ਦਾ ਹੁੰਦਾ, ਵੈਸੇ ਆਪਣੇ ਕੋਲੇ ਸਾਰੇ ਜਾਨਵਰ ਨਿਊ ਹੁੰਦੇ ਨੇ, ਕਿਉਂਕਿ ਆਪਾਂ ਬਹੁਤ ਘੱਟ ਮਾਰਜਨ ਤੇ ਉਹ ਕੰਮ ਵੀ ਆਪਾਂ ਕਿਸੇ ਨਾਲ ਕੋਈ ਮੁਕਾਬਲਾ ਤਾਂ ਆਪਣਾ ਹੈ ਨਹੀਂ ਵੀਰੇ।
ਠੀਕ ਹੈ। ਠੀਕ ਹੈ।
ਵੀ ਆਪਾਂ ਜਿਹੜਾ ਕੰਮ ਕਰਨਾ ਸਿਰਫ ਆਪਾਂ ਆਪਣੇ ਆਪਣੇ ਹਿਸਾਬ ਨਾਲ ਕਰਨਾ। ਚਲੋ ਜਿੰਨੇ ਭੈਣ ਭਰਾ ਨੇ ਜਿਨ੍ਹਾਂ ਦੀ ਸਪੋਰਟ ਚਲੋ ਆਲੇ ਦੁਆਲੇ ਹਨਾ, ਉਹਨਾਂ ਦੇ ਨਾਲ ਹੀ ਆਪਾਂ ਜਦੋਂ ਮਰਜ਼ੀ ਕੋਈ ਵੀਰ ਆ ਜਾਏ, 20 ਤੋਂ 25 ਜਾਨਵਰ ਆਪਣੇ ਕੋਲੇ ਹੁੰਦੇ ਹੀ ਹੁੰਦੇ ਆ ਹਰ ਟਾਈਮ, ਕਿਉਂਕਿ 24 ਘੰਟੇ ਆਪਣਾ ਸੇਲ ਪਰਚੇਜ ਦਾ ਕੰਮ ਆ।
ਠੀਕ ਠੀਕ ਹੈ। ਪੱਕਾ ਕੰਮ ਆ, ਜਦੋਂ ਮਰਜ਼ੀ ਆਵੇ।
ਹਾਂ, ਜਦੋਂ ਮਰਜ਼ੀ ਆ ਜਾਏ ਵੀਰੇ ਬੰਦਾ।
ਠੀਕ ਹੈ, ਪੱਕਾ ਇੱਥੇ ਹੀ ਹੋਵਾਂਗੇ।
ਜ਼ਿਆਦਾ ਰੇਟ ਆਪਣੇ ਰਹਿਣਗੇ ਬਾਈ ਜੀ ਅੱਜ 85, 4-5 ਜਾਨਵਰ 85,000 ਦੀ ਰੇਂਜ 'ਚ ਨੇ, 90 95 ਲੱਖ ਤਿੰਨ ਵੈੜਾਂ ਸਿਰਫ ਨੇ ਜਿਹੜੇ ਉੱਚੇ ਮੁੱਲ ਨੇ, ਨਹੀਂ ਜ਼ਿਆਦਾ।
ਠੀਕ ਹੈ। ਜਿਹੜੀ ਆਹ ਵੈੜ ਆ, ਇਹਦਾ ਸਿੰਗਲ ਦਾ ਕੀ ਰੇਟ ਆ?
ਜਿਵੇਂ ਇਹ ਕੱਲੀ ਵੈੜ ਬਾਈ ਕਿਸੇ ਨੇ ਲੈਣੀ ਹੈ ਤਾਂ 1.25 ਲੱਖ ਰੁਪਏ ਦੀ ਵੱਛੀ ਦੇ ਦਾਂਗੇ, ਪਰ ਇਹ ਵੱਛੀ ਦਾ ਸਵਾ ਥੋੜਾ ਜਿਵੇਂ ਆਪਾਂ ਉਹ ਕਹੀਏ ਅੱਗੋਂ ਪਿੱਛੇ ਦਾ ਹਵਾਨਾ ਬਹੁਤ ਸੋਹਣਾ ਥਣ ਲੱਗਿਆ।
ਠੀਕ ਹੈ।
ਤੇ ਜੇ ਕਿਸੇ ਨੇ ਲਾਟ ਦੇ ਵਿੱਚ ਇਹ ਵੀ ਇੱਕ 10 ਚ ਹੀ ਜਾਊ।
ਠੀਕ ਹੈ, ਚਲੋ ਮੰਨ ਕੇ ਚਲੋ ਕੋਈ 10 ਪਿੱਛੇ ਨੂੰ ਕਰ ਲਾਂਗੇ, ਕੋਈ ਮੂਹਰੇ ਨੂੰ ਕਰ ਲਾਂਗੇ।
ਹਾਂ ਬਾਈ, ਚਲੋ ਵੀ ਆਪਾਂ ਬਹੁਤ ਘੱਟ ਉਹਦੇ ਵੀ ਗਾਵਾਂ ਦਿਖਾਵਾਂਗੇ ਇੱਕ ਤੋਂ ਇੱਕ ਟੌਪ ਟੌਪ ਦੀ ਗਾਂ।
ਠੀਕ ਹੈ। ਅੱਗੇ ਆਪਾਂ 2 ਨੰਬਰ ਵੱਛੀ ਦੇਖਦੇ ਹਾਂ ਜੀ।
ਇਹ 2 ਨੰਬਰ ਵੱਛੀ ਜਿਹੜੀ ਬਾਈ ਦੁੱਧ 30 ਤੋਂ ਬਾਹਰ ਦਿੱਤਾ ਹੋਇਆ, ਕੱਲੀ ਕਿਸ ਨੇ ਲੈਣੀ ਹੈ ਤਾਂ 1.15 ਦੀ ਦੇ ਦਾਂਗੇ।
1,15,000 ਦੀ।
ਜੀ ਬਾਈ ਜੀ। ਅੱਗੇ ਇਹ ਵੱਛੀ ਆ, ਇਹ ਦੇ ਦਾਂਗੇ ਬਾਈ ਜੀ 1.25 ਲੱਖ ਰੁਪਏ ਦੀ ਵੱਛੀ।
1.25 ਲੱਖ ਦੀ।
ਲਾਟ ਦੇ ਵਿੱਚ ਇਹ ਵੀ ਇੱਕ 10 ਚ ਹੀ ਜਾਊ।
ਠੀਕ ਹੈ।
ਹਾਂਜੀ।
ਤੇ ਅੱਗੇ ਆ ਗਈ
ਇਹ ਬੈਡ ਬਾਈ ਜੀ ਦੇ ਦਾਂਗੇ 1.15 ਦੀ ਜੀ।
1,15,000 ਦੀ।
ਲਾਟ 'ਚ ਇਹ ਵੀ ਉਨੇ ਦੀ ਜਾਊ ਜੀ।
ਠੀਕ ਹੈ, ਠੀਕ ਹੈ।
ਮੇਨ ਗੱਲ ਦੋ ਬੈੜਾ ਕੋਈ ਵੀ ਪਰਚੇਜ ਕਰਦਾ 50 ਕਿਲੋਮੀਟਰ ਤੋਂ ਲੈ ਕੇ 200 ਕਿਲੋਮੀਟਰ ਤੱਕ ਆਪਣੀ ਪਹੁੰਚ ਫ੍ਰੀ ਹੈ ਜੀ।
ਆ ਲੇਵਾ ਕਾਲੇ ਰੰਗ ਦਾ ਪਹਿਲੀ ਵਾਰ ਦੇਖਿਆ ਹਨਾ?
ਬਹੁਤ ਬਾਈ, ਮੈਂ ਆਪਾਂ ਤਾਂ ਪਹਿਲੀ ਵਾਰ ਦੇਖਿਆ। ਲੰਬਾਈ ਦੇਖ ਵੀਰੇ ਕਿੰਨੀ ਹੈ ਇਹਦੀ ਬੈੜ ਦੀ।
ਠੀਕ ਹੈ।
ਤੇ ਬਰੀਡ ਨਸਲ ਦੇ ਤਾਂ ਚਲੋ ਕਰਮ ਵਾਲੀਆਂ ਹਨਾ ਬਹੁਤ ਵਧੀਆ ਹੈਗੀ। ਕਿਤੋਂ ਵੀਰ ਯਾਰ ਚੱਲ ਕੇ ਉੱਠ ਲੋ, ਜਿੱਦਾਂ ਦੇਖੂ ਉਹੀ ਭਰਾ ਮੂਡ 'ਚ ਲੈਣ ਵਾਲਾ ਹੋਇਆ ਉਹ ਤਾਂ ਖਾਲੀ ਮੁੜੂਗਾ, ਪਰ ਊਂ ਨਹੀਂ ਮੁੜਦਾ ਆਪਣੇ ਕੋਲ।
ਠੀਕ ਹੈ। ਠੀਕ ਹੈ। ਜਾਇਜ਼ ਗੱਲ ਹੈ, ਚੀਜ਼ ਕੁਆਲਿਟੀ ਤੇ ਰੇਟ।
ਅੱਗੇ ਵੱਛੀ ਜਿਹੜੀ ਇਹਨੇ 35 ਕਿਲੋ ਦੁੱਧ ਦਿੱਤਾ ਹੋਇਆ ਬਾਈ।
ਠੀਕ ਹੈ ਜੀ।
ਮੰਨ ਕੇ ਲੈਣ ਦੇ ਹੁਣ ਜਿੰਨੀਆਂ ਗਾਵਾਂ ਦੇਖ ਸਾਰੀਆਂ ਬਰੀਡ ਵਾਲੀਆਂ ਨੇ।
ਠੀਕ ਹੈ।
ਇਹਦਾ ਲੈਣ ਦੇਣ ਵਾਲਾ ਰੇਟ ਅੱਜ ਵਾਲਾ 1.35 ਦਾ। ਹਾਂ ਬਾਈ, ਦੁੱਧ 35 ਕਿਲੋ ਦੇ ਦੂ ਵੀਰੇ।
1,35,000। ਦੁੱਧ ਦੀ ਐਵਰੇਜ ਕੀ ਰਹੂ ਜੀ? ਠੀਕ ਹੈ, ਦੇਖੀ ਰਾਜੂ ਬੜਾ ਪਾਸੇ ਹੋ ਜੀ।
ਅੱਗੇ ਆ ਗਈ ਜਿਵੇਂ ਇਹਦਾ 32 33 ਕਿਲੋ ਦੁੱਧ ਦਿੱਤਾ ਹੋਇਆ ਵੀਰੇ।
ਠੀਕ ਹੈ।
ਤੇ ਤਿਆਰੀ ਤੂਰੀ ਇਹ ਵੀ ਵੱਛੀ ਨੇ ਫੁੱਲ ਹੀ ਕਰਨੀ ਹੈ ਜਿੰਨੀ ਕਰਮ ਵਾਲੀ ਨੇ।
ਠੀਕ ਹੈ।
ਆਪਾਂ ਇਹ ਨਹੀਂ ਕਹਿੰਦੇ ਢਿੱਲੋਂ ਵੀ ਐ ਇੱਥੇ ਆ ਕੇ ਆਪਾਂ ਰੇਟ ਦੁੱਗਣੇ ਕਰ ਦਈਏ।
ਠੀਕ ਹੈ।
ਜਿਹੜੀ ਗਾਂ ਦਾ ਮਰਜ਼ੀ ਸਕਰੀਨਸ਼ਾਟ ਮਾਰ ਲੈ ਵੀ ਜਿੰਨੇ ਕਿ, ਪਰ ਰੇਟ ਆਪਣਾ ਲੈਣ ਦੇਣ ਹੁੰਦਾ। ਵਿੱਚ ਵੀਰ ਕਹਿ ਦਿੰਦੇ ਨੇ ਆ ਕੇ ਵੀ ਯਾਰ ਇੰਨੇ ਕੁ ਤਾਂ ਕਹੀ ਨੇ, ਪਰ ਉਹ ਕੰਮ ਨਹੀਂ ਹੁੰਦਾ ਬਾਈ ਯਾਰ।
ਜੇ ਉਹ ਪਰ ਜੇ ਕੋਈ ਭੁਲੇਖਾ ਲੱਗ ਗਈ ਤਾਂ ਗੱਲ ਵੱਖਰੀ ਆ ਨਾ।
ਉਹ ਗੱਲ ਵੱਖਰੀ। ਜਿਵੇਂ ਹੁਣ ਇਹ ਬੈੜ ਆ ਗਈ, ਇਹ ਕੱਲੀ ਬਾਈ ਜੀ 1,30,000 ਦੀ ਬੈੜ ਆਪਾਂ ਦੇ ਦਾਂ।
1,30,000 ਦੀ।
ਮੋਮੀ ਕਾਗਜ਼ ਵਰਗੀ ਬੈੜ ਆ। ਦੇਖ ਦੇਖ ਇੱਧਰ।
ਕੱਦ ਕੁੱਦ ਬੜਾ ਡਬਲ ਆ ਹਨਾ। ਸੋ ਹਲਦਾ ਹਵਾਨਾ 65% ਬਣਿਆ ਇਹਦਾ।
ਹਾਂ ਬਾਈ।
ਸੋ 65% ਹਵਾਨਾ ਬਣਿਆ ਸਰ।
ਅੱਗੇ ਇਹ ਵੱਛੀ ਦੇ ਦਾਂਗੇ ਬਾਈ ਜੀ ਆਪਾਂ 1,05,000 ਦੀ।
ਠੀਕ ਹੈ।
ਦੂਜਾ ਸੂਆ, 27 28 ਕਿਲੋ ਦੁੱਧ ਦਿੱਤਾ ਹੋਇਆ।
ਦੂਜਾ ਸੂਆ, 27 28 ਕਿਲੋ ਦੁੱਧ ਆ ਤੇ 1,05,000 ਦੀ।
ਹਾਂਜੀ ਹਾਂਜੀ। ਅੱਗੇ ਇਹ ਆ ਗਈ, ਜੇ ਲਾਟ 'ਚ ਜਾਊਗੀ ਤਾਂ ਇਹ ਵੀ ਇੱਕ 10 ਵਾਲੇ 'ਚ ਹੀ ਜਾਊ, ਊਂ ਲੈਣੀ ਇੱਕ 5 ਦੀ ਦੇ ਦਾਂਗੇ।
ਠੀਕ ਹੈ।
ਅੱਗੇ ਇਹ ਵੱਛੀ ਦੇ ਦਾਂਗੇ ਬਾਈ ਜੀ ਆਪਾਂ 1,40,000 ਦੀ। ਪਹਿਲਾ ਸੂਆ, ਚਾਰ ਦੰਦ।
1,40,000 ਦੀ, ਪਹਿਲਾ ਸੂਆ, ਮੂੰਹ ਚਾਰ ਦੰਦ।
ਹਾਂਜੀ ਬਾਈ ਜੀ ਬਾਈ, ਬਹੁਤ ਪਿਆਰੀ ਵੈੜ ਆ ਬਾਈ।
ਸੋ ਲੇਵਾ ਦੇਖੋ ਬੜਾ ਸੋਹਣਾ ਸਾਫ ਸੁਥਰਾ, ਨਾੜਾ ਨੂੜਾ ਕਿਆ ਬਾਤ ਆ ਹਨਾ, ਫਿਟਿੰਗ ਹਵਾਨੇ ਤੇ।
ਹਾਂਜੀ ਬਿਲਕੁਲ ਜੀ। ਅੱਗੇ ਇਹ ਵੈੜ ਆ ਗਈ ਜੀ, 10 12 ਦਿਨਾਂ ਦੀ ਕੱਚੀ ਆ।
ਅੱਗੇ ਜਿਹੜੀ ਨਾਲ ਆ ਗਈ। ਹਾਂਜੀ।
ਇਹ ਦੇ ਦਾਂਗੇ ਬਾਈ ਜੀ 1,20,000 ਦੀ।
1,20,000 ਦੀ।
ਇਹ ਬੈੜ ਕੱਚੀ ਆ ਬਾਈ, ਇਹ ਕੱਲੀ ਕਿਸੇ ਨੇ ਲੈਣੀ ਆ 1,17,000 ਦੀ ਆਪਾਂ ਅੱਜ ਦੇ ਦਾਂਗੇ।
ਠੀਕ ਹੈ। 1 ਲੱਖ।
17।
ਠੀਕ ਹੈ। ਅੱਗੇ ਕਾਲੀ ਆ ਗਈ।
ਅੱਗੇ ਕਾਲੀ ਬਾਈ ਜੀ ਦੇ ਦਾਂਗੇ 1.5 ਦੀ।
1 5 ਜਰਸੀ ਆ ਗਈ ਅੱਗੇ।
ਜਰਸੀ ਦੇ ਦਾਂਗੇ ਬਾਈ ਜੀ 87,000 ਦੀ। 20 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
87,000 ਦੀ, 20 ਕਿਲੋ ਦੁੱਧ ਮੰਨ ਕੇ ਬੰਦਾ ਲੈ ਲਿਆ।
ਕਦੇ 10 ਦਿਨਾਂ ਦੀ ਕੱਚੀ ਕੱਚੀ, 6 ਦੰਦ ਓਰੀਜਨਲ।
ਠੀਕ ਹੈ। ਸੋ ਮੂੰਹ ਮੱਥਾ ਦੇਖੋ ਕਿਆ ਬਾਤ ਹੈ, ਟੋਆ ਟਾ ਸੋਹਣਾ ਚੰਗਾ ਦਿਖਾਈ ਦਿੰਦਾ। ਤੇ ਅੱਗੇ ਆ ਗਈ ਆਪਣਾ ਮੰਨ ਕੇ।
ਅੱਗੇ ਵੀਰੇ ਸਾਹੀਵਾਲ ਕ੍ਰਾਸ ਆ ਗਈ, 15 ਕਿਲੋ ਬੌਲੀ ਹੁਣ ਤਿਆਰ ਆ।
ਠੀਕ ਹੈ। ਠੀਕ ਹੈ, ਸੂਈ ਸਵਾਈ।
ਤੇ ਹਾਂ ਸੂਈ ਸਵਾਈ। ਇਹ ਬੈੜ ਬਾਈ ਆਪਾਂ ਦੇ ਦਾਂਗੇ 85,000 ਦੀ।
ਤੇ ਥਣ ਥੁਣ ਕਿਆ ਬਾਤ ਹੈ, ਗਾਡਰ ਆ ਗਿਆ ਜਮਾ ਹਨਾ।
ਹਾਂ ਬਿਲਕੁਲ ਬਾਈ।
85,000 ਦੀ।
ਅੱਗੇ ਬੈੜਾ ਬਾਈ, ਇਹਦੇ ਥੱਲੇ 17 18 ਕਿਲੋ ਦੁੱਧ ਟਾਈਮ ਦਾ, ਇੱਕ ਟਾਈਮ ਦਾ ਰੈਡੀ ਆ ਹੁਣ।
17 18 ਕਿਲੋ ਪਰ ਟਾਈਮ ਦਾ।
ਹਾਂ ਵੀਰੇ, ਇੱਕ ਟਾਈਮ ਦਾ 36 36 37 ਕਿਲੋ ਦੁੱਧ ਆ।
ਜੇ ਦੋ ਟਾਈਮ ਆਪਾਂ ਗੱਲ ਕਰੀਏ ਚਵਾਈ ਕਰਾ ਸਕਦੇ ਆ? ਚਵਾਈ ਕਰਵਾ, ਇਹ ਨਹੀਂ ਗੱਲ ਵੀ ਧਾਰਾ ਮਾਰ ਕੇ ਚੱਲੂਗਾ।
5 10 ਦਿਨ ਚੋਲੇ ਨੋ ਮਤਲਬ ਹੀ ਨਹੀਂ, ਚੋਕੇ ਲੈ ਜਾਓ, 5 ਤੋਂ 5 ਜਦੋਂ ਮਰਜ਼ੀ ਆਓ।
ਠੀਕ ਹੈ, ਜਾਇਜ਼ ਗੱਲ ਹੈ। ਠੀਕ ਹੈ।
ਕਹਿਣ ਦੀ ਜਿਵੇਂ ਵਿੱਚ ਵੀਰਾਂ ਦਾ ਸੁਪਨਾ ਹੁੰਦਾ ਵੀ ਆਪਾਂ 40 ਕਿਲੋ ਵਾਲੀ ਗਾਂ ਲੈਣੀ ਆ, ਵੀ ਉਹ ਨਹੀਂ ਆਪਾਂ ਕਹਿੰਦਾ ਦੇ ਦੂਗੀ।
ਠੀਕ ਹੈ।
ਤਿਆਰ ਆ।
ਤੇ ਅੱਗੇ ਵੀਰੇ ਆਪਾਂ ਇਹਦੀ ਗੱਲ ਕਰੀਏ ਵੀ 26 ਆਹ 37 37 ਕਿਲੋ ਹਨਾ?
ਬਾਈ ਤਿਆਰ ਦੁੱਧ ਦੀ ਗੱਲ ਕਰਦੇ ਆਪਾਂ, ਇਹ ਨਹੀਂ ਕਹਿੰਦੇ ਵੀ ਦੇ ਦੂਗੀ।
ਰੇਟ ਇਹਦਾ?
ਰੇਟ ਬਾਈ ਜੀ 81 ਦੀ ਬੈਠ ਦੇ।
ਠੀਕ ਹੈ। ਅੱਗੇ ਹੈਗੀ ਜਰਸੀ।
ਅੱਗੇ ਬਾਈ ਇਹ ਜਰਸੀ ਦੇ ਮਗਰ ਦੋਨਾਂ ਮਗਰ ਬੱਚੀਆਂ ਨੇ, ਕੱਲ ਦੀਆਂ ਸੂਈਆਂ ਨੇ, ਬੋਲੇ ਚੋਂ ਖਾਲੀ ਆ, ਬਹੁਤ ਪਿਆਰੀਆਂ ਬੱਚੇ।
ਠੀਕ ਹੈ।
ਇਹ ਤਾਂ ਦੇਵਾਂਗੇ ਸਵਾ ਦੀ ਢਿੱਲੋਂ, ਤੇ ਇਹ ਜਰਸੀ ਦੇਵਾਂਗੇ ਬਾਈ ਜੀ ਆਪਾਂ 1.5 ਲੱਖ ਰੁਪਏ।
ਠੀਕ ਹੈ। ਤੇ ਦੋਨਾਂ ਮਗਰ ਬੱਚੀਆਂ।
ਦੋਨਾਂ ਮਗਰ ਬੱਚੇ। ਇਹ ਦੁੱਧ ਖਾਲੀ ਹੁੰਦੀ ਬੋਲੀ ਤੋਂ ਸਟਾਰਟ ਆ 20-22 ਕਿਲੋ ਤੋਂ, ਪਰਸੋਂ ਦੀ ਸੂਈ ਹੋਈ ਆ, ਉਹ ਸਟਾਰਟ ਹੈਗੀ ਆ ਜੀ 16-17 ਕਿਲੋ।
ਇਹਦਾ ਫਿਰ ਨੰਗੂ 25 ਤੋਂ ਪਾਰ।
ਇਹ ਤਾਂ 30 ਕਿਲੋ ਦੇ ਦੂ, ਦੂਜੀ 25 ਦੇ ਦੂ।
ਠੀਕ ਹੈ। ਤੇ ਆਹ ਵਾਲੀ?
ਇਹ ਵੈੜ ਬਾਈ ਜੀ ਇਹ ਵੀ ਬੋਲੇ ਚੋਂ ਖਾਲੀ ਆ, ਇਹਨੇ ਬੱਚੇ ਨੂੰ ਜਨਮ ਦਿੱਤਾ, ਦੁੱਧ 30 ਤੋਂ ਬਾਹਰ ਦੇ ਨਾੜਾ ਨੂੜਾ ਬਣੀ ਜਾਂਦੇ ਵੀ ਲੇਵੇ ਦੇ ਵਿੱਚ।
ਠੀਕ ਹੈ, ਠੀਕ ਹੈ। ਤੇ ਇਹਦਾ ਰੇਟ ਵਗੈਰਾ ਕੀ ਰੱਖਿਆ ਆਪਾਂ?
ਰੇਟ ਇਹਦਾ ਵਾਜਬ ਬਸ 96,000 ਦੀ ਬੈਠ ਦੇ ਦਾਂਗੇ। ਨਾੜਾ ਨੂੜਾ ਦੇਖ ਕਿੱਦਾਂ ਦੀਆਂ ਨੇ ਲੇਵੇ ਦੇ।
96,000 ਦੀ ਬੈੜ ਤੇ ਥਣ ਲੇਵੇ ਦੀ ਬੜੀ ਓਕੇ, ਸਾਫ ਸੁਥਰੀ ਹਨਾ,
ਕਹਿਣ ਨੂੰ ਗੱਲ ਢਿੱਲੋਂ ਪਕੜੇ, ਦੂਜਾ ਪਰ ਸੂਆ ਵੀਰੇ, ਤੀਜਾ ਸੂਈ ਇਹਦੇ।
ਸੂਈ ਹੋਈ ਆ ਯਾਰ। ਕਿੰਨਾ ਦੁੱਧ ਮੰਨੇ ਪ੍ਰਦੀਪ ਸੈੱਟ ਨੈਟ ਜਾ?
30 ਕਿਲੋ ਜਮਾ ਜੱਟ ਸੌਦਾ।
ਨਾਣਾ ਹੀ ਦੇਖਦਾ ਮੈਂ 40 ਕਹਦੇ।
40 ਕਹਿੰਦੇ ਉਹ ਨਹੀਂ, ਆਪਾਂ ਕਹਿੰਦੇ ਨਹੀਂ, ਆਪਾਂ ਕਹਿੰਦੇ ਜਿੰਨਾ ਦੇਊਗੀ ਜੈਨੂਅਨ। ਬਹੁਤ ਵਧੀਆ ਗਾਂ, ਜਿਹੜਾ ਵੀਰ ਲੈ ਗਿਆ ਨਜ਼ਾਰੇ ਦੇ ਦੂ।
ਠੀਕ ਹੈ। ਸੋ ਯਾਰ ਨਾੜਾਂ ਦੇਖੋ, ਇਹੋ ਜਿਹਾ ਨਾੜ ਦਾ PDF ਮੇਲੇ ਦੇਖਣ ਨੂੰ ਮਿਲਦੀ ਆਪਾਂ ਨੂੰ।
ਦੋਂਦੀ ਵੱਛੀ ਆ, ਸਾਰੇ ਬੋਲੇ ਚੋਂ ਖਾਲੀ ਆ, 24-25 ਕਿਲੋ ਦੁੱਧ ਮੰਨ ਕੇ ਜਿਹੜਾ ਭਰਾ ਮਰਜ਼ੀ ਲੈ ਜੇ।
ਰੇਟ ਇਹਦਾ?
ਰੇਟ ਇਹਦਾ 1,17,000 ਰੁਪਏ ਲੈਣਾ।
ਠੀਕ ਹੈ। ਅੱਗੇ ਜਿਹੜੀ ਨਾਲ ਆ ਗਈ ਇਹਦੇ?
ਇਹ ਦੁੱਧ ਦੇ ਦੂ 30 ਤੋਂ ਬਾਹਰ ਬੈਠ ਵੀਰੇ।
30 ਕਿਲੋ ਤੋਂ ਬਾਹਰ।
ਹਾਂਜੀ, ਰੇਟ ਇਹਦਾ ਵਾਜਬ ਕੱਲੀ ਦਾ 1.5।
ਰੇਟ ਇਹਦਾ?
ਜੇ ਕਿਸੇ ਨੇ ਸੂਈਆਂ ਗਾਈਆਂ ਦਾ ਇਕੱਠੀਆਂ ਦਾ 2 3 4 5, ਇਹ ਪੰਜ ਗਾਵਾਂ ਦਾ ਆਪਾਂ ਲਾਟ ਬਣਾ ਦੇਣਾ। ਇਹਨਾਂ ਚ ਜੇ ਦੋ ਦੋ ਵੀ ਕਿਸੇ ਨੇ ਲਿਜਾਣੀਆਂ ਨੇ ਤਾਂ 92 92,000 ਦੀਆਂ ਜੋਟਾ ਦੇ ਦਾਂਗੇ।
ਦੇ ਦਾਂਗੇ ਭਾਅ ਨਾਲ।
ਦੇਖ 1 2 3 4 5, ਜੇ ਕਿਸੇ ਨੇ ਮੰਨ ਕੇ ਦੋ ਦੋ ਲੈਣੀ ਹੈ, ਕੱਲੀ ਨਹੀਂ ਆਪਾਂ ਦਿੰਦੇ 92 ਦੀ।
ਇਹ 92 ਦੇ ਭਾਅ ਨੂੰ ਦੇਵਾਂਗੇ ਆਪਾਂ। ਠੀਕ ਹੈ।
ਜਿਵੇਂ ਦੋ ਲੈਣੀਆਂ ਨੇ ਕਿਸੇ ਨੇ 92, ਆਹ ਚਾਰ ਦੰਦ ਪਹਿਲਾ ਸੂਆ, ਦੋਨਾਂ ਮਗਰ ਵੱਛੀਆਂ, ਉਹਨਾਂ ਮਗਰ, ਇਹਦੇ ਮਗਰ ਬੱਚਾ, ਇਹਦੇ ਮਗਰ ਬੱਚਾ।
ਠੀਕ ਹੈ। ਠੀਕ ਹੈ।
ਦੁੱਧ ਦੀ ਐਵਰੇਜ ਰਹੂ ਇਹਨਾਂ ਦੀ 25-25 ਕਿਲੋ ਦੀ, ਜਿਹੜਾ ਵੀਰ ਮਰਜ਼ੀ ਲੈ ਜੇ।
ਠੀਕ ਹੈ। ਠੀਕ ਹੈ। ਅੱਗੇ ਇਹਦੇ ਨਾਲ ਗਾਹਾਂ ਆ ਗਈਆਂ।
ਜਿਹੜੀ ਅੱਗੇ ਆ ਇਹ ਥੱਲੇ 24 ਕਿਲੋ ਜਮਾ ਤਿਆਰ ਹੁਣ ਤਿਆਰ, ਸੱਤਵਾਂ ਦਿਨਾਂ ਚ ਸੂਈ ਨੂੰ ਆ।
24 ਹਾਜ਼ਰਾ ਲੇਵਾ ਫਿਟਿੰਗ ਵਾਲਾ। ਠੀਕ ਹੈ।
ਕੱਲੀ ਦਾ ਰੇਟ 1.10 ਰਹਿਣਾ, ਚੋਕੇ ਲੈ ਜੇ 24 ਕਿਲੋ।
ਅੱਛਾ, ਅੱਗੇ ਆਹ ਆ ਗਈ।
ਇਹ ਤਾਜੀ ਸੂਈ ਸੀ, ਇਹਨੇ ਬੱਚੀ ਨੂੰ ਜਨਮ ਦਿੱਤਾ, ਅੱਧੇ ਬੋਲੇ ਚੋਂ ਖਾਲੀ ਆ, ਤੇ ਇਹਦਾ ਰੇਟ ਰਹਿਣਾ ਬਾਈ ਜੀ 1,22,000 ਰੁਪਏ।
ਠੀਕ ਹੈ। ਕਹਿੰਦਾ ਭਾ ਵੀਰ ਬੰਦਾ ਤੇਰੇ ਕੋਲ ਪਹੁੰਚੇ।
ਜਦੋਂ ਮਰਜ਼ੀ ਆ ਜਾਏ ਬਾਈ। ਹੁਣ ਇਸ ਤੋਂ ਵਧੀਆ ਹੁਣ ਜਿਹੜੀਆਂ ਬਹਿਣਾ ਆਪਾਂ 92 92 ਦੀਆਂ ਕਈਆਂ ਨੇ, ਉਹੀ ਜਿਹੀਆਂ ਗਾਈਆਂ ਦਾ ਕੋਈ ਮੁੱਲ ਨਹੀਂ ਹੈਗਾ ਬਾਈ, ਕਿਤੇ ਮਰਜ਼ੀ ਤੁਰਿਆ ਫਿਰੇ ਅੱਜ ਦੇ ਟਾਈਮ 'ਚ। ਜੇ ਕਿਸੇ ਨੇ ਇਕੱਠੀਆਂ ਲੈਣੀਆਂ ਨੇ ਤਾਂ ਆਪਾਂ ਮੰਨ ਲਾ ਚਾਰਾਂ ਦੀ ਪਹੁੰਚ ਦੇ ਦਾਂਗੇ 200 ਕਿਲੋਮੀਟਰ ਤੱਕ।
ਠੀਕ ਹੈ। ਸੋ ਵੀਰੋ ਹਰ ਇੱਕ ਪ੍ਰਕਾਰ ਦੀ ਵੈਰਾਈਟੀ ਵੀਰ ਕੋਲੇ ਹਾਜ਼ਰ ਆ। 9530801956, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਇੱਥੇ ਪਹੁੰਚੋ।
ਇਹਦਾ ਮਾਲ ਨੰਬਰ ਦੇਖ ਲਓ ਸਾਰਾ ਮਾਲ।
ਹਰ ਵਕਤ ਵੀਰ ਕੋਲੇ ਗਾਵਾਂ ਹੁੰਦੀਆਂ ਹੈਗੀਆਂ। ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਲੋਹਾ ਖੇੜਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।